ਸ਼ਲੋਕ ਮਹੱਲਾ ਤੀਜਾ। ਬਿਨ ਕਰਮੈ ਨਾਉ ਨ ਪਾਈਐ, ਪੂਰੈ ਕਰਮ ਪਾਇਆ ਜਾਏ। Nanak ਨਦਰ ਕਰੇ ਜੇ ਆਪਣੀ, ਤਾਂ Gurmat ਮੇਲ ਮਿਲਾਏ।
ਕਰਮ ਦਾ ਅਰਥ ਅਸੀਂ ਕਿਰਪਾ ਕਰਾਂਗੇ, ਪੂਰੇ ਕਰਮ ਪਾਇਆ ਜਾਏ। ਨਾਮ ਦੀ ਪ੍ਰਾਪਤੀ ਪੂਰੇ ਕਰਮ ਦੀ ਨਿਸ਼ਾਨੀ ਹੈ। ਤਾਂ ਜੋ ਪੂਰੀ ਉਹ ਕਿਰਪਾ ਹੈ, ਪੂਰੀ ਕਿਰਪਾ ਹੋ ਜਵੇ ਤਾਂ ਨਾਮ ਮਿਲਦਾ। ਹਾਂ,
Nanak ਨਦਰ ਕਰੇ ਜੇ ਆਪਣੀ, ਤਾਂ ਗੁਰਮਤਿ ਮੇਲ ਮਿਲਾਏ।
Nanak ਕਹਿੰਦਾ ਜੇ ਆਪਣੀ ਨਜ਼ਰ ਕਰੇ ਪਰਮੇਸ਼ਰ, ਉਹ ਕਿਰਪਾ ਹੀ ਹੈ ਜਿਹੜੀ ਮੇਲ ਮਿਲਾਉਂਦੀ ਹੈ, ਗੁਰਮਤਿ ਮੇਲ ਮਿਲਾਏ। ਤਾਂ Gurmat ਦੀ ਪ੍ਰਾਪਤੀ ਹੁੰਦੀ ਹੈ, Gurmat ਮਿਲਦੀ ਹੈ, Gurmat ਨਾਲ ਮੇਲ ਮਿਲ ਜਾਂਦਾ, ਚਿੱਤ ਅਰ ਮਨ ਏਕਤਾ ਹੋ ਜਾਂਦੀ। ਇੱਕ ਮਨ ਔਰ ਚਿੱਤ ਦੀ ਏਕਤਾ ਹੋਣੀ ਬਹੁਤ ਬੜੀ ਪ੍ਰਾਪਤੀ। ਜਦ ਇਹਨੇ ਇੱਕ ਆਪ ਇੱਕ ਹੋ ਜਾਉ, ਇਹ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ ਸੰਸਾਰ 'ਚ। ਉਹਦੇ ਬਾਅਦ ਨਾਮ ਮਿਲਣਾ ਹੀ ਮਿਲਣਾ। ਹਾਂ,
ਮਹੱਲਾ ਪਹਿਲਾ। ਇੱਕ ਦੰਝੈ ਇੱਕ ਦੱਬੀਐ, ਇਕ ਨਾ ਕੁੱਤੇ ਖਾਏ। ਇੱਕ ਪਾਣੀ ਵਿੱਚੈ ਸੱਟੀਐ, ਇੱਕ ਭੀ ਫਿਰ ਹੱਸਣ ਪਾਹੇ।
ਜਦੋਂ ਇਹ ਡੈੱਡ ਬੋਡੀ ਹੁੰਦੀ ਹੈ ਨਾ, ਸਰੀਰ ਆਦਮੀ ਛੱਡ ਜਾਂਦਾ, ਇਹਨੂੰ ਸਾੜ ਦਿੰਦੇ ਨੇ ਦੱਜਾ, ਇੱਕ ਥੱਲੇ ਦੱਬ ਦਿੰਦੇ ਨੇ, ਮੁਸਲਮਾਨ ਜਿਵੇਂ ਦੱਬ ਦਿੰਦੇ ਨੇ, ਈਸਾਈ ਦਬਾ ਦਿੰਦੇ ਨੇ ਕਬਰ 'ਚ, ਉਹ ਸਾੜਦੇ ਨਹੀਂ ਹਨ। ਉਹਨਾਂ ਦੀ ਮਾਨਤਾ ਹੋਰ ਹੈ, ਸਾੜਨ ਵਾਲਿਆਂ ਦੀ ਮਾਨਤਾ ਹੋਰ ਹੈ। ਇੱਕ ਦੱਬੀ ਹੈ, ਇੱਕ ਨਾ ਕੁੱਤੇ ਖਾਣੇ, ਇੱਕ ਇਹੋ ਜਿਹੇ ਲੋਕ ਨੇ, ਉਹ ਕਹਿੰਦੇ ਨਾ ਦੱਬੋ ਨਾ ਇਹਨੂੰ ਸਾੜੋ, ਇਹ ਕੁੱਤਿਆਂ ਨੂੰ ਖਿਲਾ ਦਿਓ, ਉਹ ਭੁੱਖ ਉਹਨਾਂ ਦੀ ਦੂਰ ਹੋ ਜੂਗੀ, ਇਹ ਪੁੰਨ ਹੈ। ਉਹ ਇਹ ਸਮਝਦੇ ਨੇ, ਆਪਣੀ ਆਪਣੀ ਖਿਆਲ ਨੇ ਲੋਕਾਂ ਦੇ। ਇੱਕ ਪਾਣੀ ਵਿੱਚ ਸੁੱਟੀਆਂ, ਇੱਕ ਪਾਣੀ 'ਚ ਸੁੱਟ ਦਿੰਦੇ ਨੇ ਵੀ ਜਲ ਦੇ ਜੀਵ ਖਾ ਲੈਣਗੇ ਭਾਈ, ਉਹ ਉਹਨਾਂ ਦਾ ਖਿਆਲ ਹੈ ਆਪਣਾ, ਤੇ ਆਪਣੇ ਆਪਣੇ ਖਿਆਲ। ਕੁਝ ਲੋਕ ਐਸੇ ਨੇ, ਇੱਕ ਐਸਾ ਵੀ ਫਿਰਕਾ ਜਿਹੜਾ ਹੱਸਦਾ, ਇੱਕ ਵੀ ਫਿਰ ਹੱਸਣ ਪਾਏ। ਇੱਕ ਐਂ ਕਰਦੇ ਨੇ ਜਦ ਮਰ ਜਾਂਦਾ ਬੜਾ ਹਾਸਾ ਕਰਦੇ ਨੇ, ਬੜਾ ਹੱਸਦੇ ਨੇ, ਉੱਚੀ ਉੱਚੀ ਖੁਸ਼ੀ ਮਨਾਉਂਦੇ ਨੇ ਬਈ ਇਹ ਸਰੀਰ ਛੱਡ ਗਿਆ, ਆਪਣੇ ਘਰ ਚ ਲੈ ਗਿਆ, ਵਧੀਆ ਹੋਇਆ, ਸੰਸਾਰ ਦੇ ਦੁੱਖਾਂ ਤੋਂ ਮੁਕਤ ਹੋ ਗਿਆ। ਇਹ ਅਲੱਗ-ਅਲੱਗ ਲੋਕਾਂ ਦੇ ਖਿਆਲ ਨੇ।
ਇੱਕ ਭੀ ਫਿਰ ਹੱਸਣ ਪਾਹੇ। ਇੱਥੇ ਅਰਥ ਐ ਹੋਏ ਹੋਏ ਆ ਕਿ ਕਈ ਫਿਰ ਸੁੱਕੇ ਖੂਹ ਵਿੱਚ ਪਾਏ ਜਾਂਦੇ ਹਨ। ਇਹ ਤਾਂ ਨਹੀਂ ਭਾਵ ਬਣਦਾ ਜੀ।
ਹੱਸਣ ਪਾਏ ਲਿਖਿਆ ਹੋਇਆ, ਹੱਸਦੇ ਨੇ, ਹੁਣ ਸੁੱਕਾ ਖੂਹ ਇੱਥੇ ਤਾਂ ਹੈ ਨਹੀਂ ਮੇਰੇ ਕੋਲ।
ਅਰਥ ਕਰਨ ਲੱਗੇ ਜਿਹੜੇ ਆਮ ਅਰਥ ਹੈ ਪ੍ਰਚਲਿਤ, ਉਹ ਕਹਿੰਦੇ ਵੀ ਸੁੱਕੇ ਖੂਹ 'ਚ ਪਾ ਦਿੰਦੇ ਉਹਨਾਂ ਨੂੰ, ਉਹਨਾਂ ਦਾ ਇਹ ਅੰਦਾਜ਼ਾ।
ਉਹਨਾਂ ਦਾ ਅੰਦਾਜ਼ਾ ਹੋਊ। ਹੁਣ ਮੈਂ ਤਾਂ ਹੱਸਣ ਪਾਏ ਦੇ ਅਰਥ ਇਹੀ ਕਰੂੰਗਾ ਜਿਹੜਾ ਆਪਣੇ ਕੋਲ ਲਿਖਿਆ ਹੋਇਆ। ਸੁੱਕਾ ਖੂਹ ਇਹਦਾ ਅਰਥ ਬਣਦਾ ਨਹੀਂ,
ਠੀਕ ਹੈ ਜੀ।
ਪਰ ਸੁੱਕਾ ਖੂਹ ਕੋਈ ਲਾਸ਼ ਸੁੱਟਦਾ ਹੋਵੇ ਇਹੋ ਜਿਹਾ ਹੈ ਨਹੀਂ, ਉਹਦੀ ਬਦਬੂ ਆਊਗੀ ਫਿਰ।
ਕਿਉਂਕਿ ਉਹ ਕਹਿੰਦੇ ਮਰਨ ਮਗਰੋਂ ਇੱਕ ਮਨੁੱਖ ਸਾੜੇ ਜਾਂਦੇ ਹਨ, ਇੱਕ ਦੱਬੇ ਦਫਨਾਏ ਜਾਂਦੇ ਹਨ, ਇੱਕ ਉਹਨਾਂ ਨੂੰ ਕੁੱਤੇ ਖਾਂਦੇ ਹਨ, ਕਈ ਵਿਸ਼ੇਸ਼ ਤੌਰ ਤੇ ਪਾਣੀ ਵਿੱਚ ਸੁੱਟੇ ਜਾਂਦੇ ਹਨ, ਕਈ ਫਿਰ ਸੁੱਕੇ ਖੂਹ ਵਿੱਚ ਪਾਏ ਜਾਂਦੇ ਹਨ।
ਸੁੱਕੇ ਖੂਹ ਮਿਲਣਗੇ ਤਦੇ ਹੀ ਇਹ, ਸੁੱਕਾ ਖੂਹ ਤਾਂ ਆਮ ਤੌਰ ਤੇ ਹੁੰਦਾ ਹੀ ਨਹੀਂ।
ਫਿਰ ਤਾਂ ਖੂਹ ਹੀ ਨਹੀਂ ਰਹਿ ਗਿਆ ਉਹ ਜੇ ਸੁੱਕਾ ਹੈ ਫਿਰ, ਹੈ ਜੀ, ਫਿਰ ਖੂਹ ਕਾਹਦਾ?
ਫਿਰ ਖੂਹ ਵਾਲਾ ਰਹਿ ਗਿਆ ਉਹ ਸੁੱਕਾ।
Nanak ਏਵ ਨਾ ਜਾਪਈ, ਕਿੱਥੇ ਜਾਹੇ ਸਮਾਏ।
Nanak ਕਹਿੰਦੇ ਕਿਸੇ ਨੂੰ ਨਹੀਂ ਪਤਾ, ਇਹ ਕੋਈ ਨਹੀਂ ਦੱਸ ਰਿਹਾ ਵੀ ਜਿਹੜਾ ਜੀਵ ਆਤਮਾ ਜਾ ਕੇ ਕਿੱਥੇ ਸਮਾਉਂਦੀ ਹੈ, ਉਹਦਾ ਟਿਕਾਣਾ ਗਾਹਾਂ ਕੀ ਹੈ, ਗਾਹਾਂ ਕੀ ਕਿੱਥੇ ਸਮਾ ਗਈ ਜਾ ਕੇ, ਇਹ ਕੋਈ ਨਹੀਂ ਦੱਸ ਰਿਹਾ। ਜੋ ਕੁਝ ਕਰ ਰਹੇ ਨੇ ਬਿਹੇਵ ਉਹ ਡੈੱਡ ਬੋਡੀ ਨਾਲ ਕਰ ਰਹੇ ਨੇ। ਕਿ ਸਰੀਰ ਨੂੰ ਐ ਕਰਨ ਦੇ ਵਿੱਚ ਆਤਮਾ ਦਾ ਭਲਾ ਹੋ ਜੂ, ਸਰੀਰ ਨੂੰ ਐ ਕਰਨ ਦੇ ਵਿੱਚ ਆਤਮਾ ਦਾ ਭਲਾ, ਸਰੀਰ ਨੂੰ ਐ ਕਰਨ ਦੇ ਵਿੱਚ ਆਤਮਾ ਦਾ ਭਲਾ। ਆਤਮਾ ਜਾ ਕੇ ਭਲਾ ਹੋਊ, ਕਿੱਥੇ ਸਮਾਊਗੀ, ਇਹ ਕੋਈ ਨਹੀਂ ਦੱਸ ਰਿਹਾ। ਕਿਵੇਂ ਉਹਦਾ ਭਲਾ ਹੋਊਗਾ, ਕਿਉਂ ਐ ਕਰੇ ਤੇ ਭਲਾ ਹੁੰਦਾ, ਕਿਉਂ ਐ ਕਰੇ ਤੇ ਨਹੀਂ ਹੁੰਦਾ, ਇਹਦਾ ਕੋਈ ਫਰਕ ਨਹੀਂ ਦੱਸ ਰਿਹਾ, ਕੋਈ ਸਮਝਾ ਨਹੀਂ ਰਿਹਾ ਕੋਈ ਗੱਲ।
ਇਸ ਗੱਲ ਦਾ ਭੁਲੇਖਾ ਵੀ ਆਪਾਂ ਹੁਣ ਦੂਰ ਕਰ ਲੈਂਦੇ ਹਾਂ। Nanak ਏਵ ਨਾ ਜਾਪਈ ਕਿੱਥੇ ਜਾਹੇ ਸਮਾਏ। ਲੋਕ ਸੋਚਦੇ ਆ ਕਿ Guru Nanak ਸਾਹਿਬ ਇਹ ਕਹਿ ਰਹੇ ਆ ਕਿ ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਸਮਾ ਜਾਂਦੇ ਆ। ਇਹ ਤਾਂ ਇਹਦੇ ਕਦੇ ਵੀ ਅਰਥ ਨਹੀਂ ਨਾ ਬਣਦੇ ਆ ਜੀ।
ਇਹਦੇ ਕਿਵੇਂ ਬਣ ਜਾਣਗੇ, ਉਹ ਤਾਂ ਦੱਸ ਰਹੇ ਨੇ ਹੁਕਮੈ ਆਏ ਹੁਕਮੈ ਜਾਏ ਹੁਕਮੈ ਰਹੇ ਸਮਾਈ। Guru Nanak ਦਾ ਦੱਸ ਰਹੇ ਨੇ। ਜਿੱਦਾਂ ਦਾ ਸਵਾਲ ਹੈ, ਕਹਾਂ ਤੇ ਆਏ ਕਹਾਂ ਇਹ ਜਾਏ ਕਹਾਂ ਇਹ ਰਹੇ ਸਮਾਈ।
ਅੱਛਾ ਜੀ।
Guru Nanak ਦਾ ਜਵਾਬ ਗੋਸ਼ਟ ਵਿੱਚ ਹੁਕਮੈ ਆਵੇ ਹੁਕਮੈ ਜਾਏ ਹੁਕਮੈ ਰਹੇ ਸਮਾਈ। ਸਾਨੂੰ ਤਾਂ ਪਤਾ ਹੈ, ਜੇ Guru Nanak ਨੂੰ ਨਹੀਂ ਪਤਾ, ਅਸਲ 'ਚ ਇਹਨਾਂ ਲੋਕਾਂ ਨੂੰ ਆਪ ਨਹੀਂ ਪਤਾ ਜਿਹੜੇ ਅਰਥ ਕਰਦੇ ਨੇ ਵੀ Guru Nanak ਨੇ ਕੀ ਦੱਸਿਆ ਕੀ ਨਹੀਂ ਦੱਸਿਆ Gurbani ਬਾਰੇ, ਉਹਨਾਂ ਨੂੰ ਕੋਈ ਗਿਆਨ ਨਹੀਂ। ਇਹ ਅਰਥ ਕਿਵੇਂ ਕਰ ਲਾਂਗੇ ਅਸੀਂ?
ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਉਹ ਕਹਿਣਾ ਚਾਹੁੰਦੇ ਆ ਕਿ ਮੈਨੂੰ ਤਾਂ ਆਪ ਨਹੀਂ ਪਤਾ, ਬੜੀ ਅਸਮਰਥਤਾ ਜ਼ਾਹਰ ਕਰ ਰਹੇ।
ਅਸਲ ਦੇ ਵਿੱਚ ਜਿਹੜੇ ਟੀਕਾਕਾਰ ਨੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ।
ਹਾਂਜੀ,
ਉਹ ਉਹਨਾਂ ਨੇ ਮੰਨ ਲਿਆ Guru Nanak ਨੂੰ ਨਹੀਂ ਪਤਾ। Guru Nanak ਨੂੰ ਤਾਂ ਪਤਾ ਸੀ, ਜੇ ਅਕਲ ਦੇ ਦੁਸ਼ਮਣ ਉਹ ਉੱਥੋਂ ਪੜ੍ਹ ਲੈਂਦੇ ਸਮਾਰ ਕੇ Gurbani ਨੂੰ ਸਮਝ ਲੈਂਦੇ ਤਾਂ ਇਹਨਾਂ ਨੂੰ ਵੀ ਪਤਾ ਲੱਗ ਜਾਂਦਾ। ਇਹ ਨਹੀਂ ਸੀ ਅਰਥ ਕਰਦੇ ਇਹ।
ਠੀਕ ਹੈ ਜੀ।
Guru Nanak ਦੇਵ ਜੀ ਸਾਰੇ ਇੰਡੀਆ ਦਾ ਉਹਨਾਂ ਨੇ ਅਰਬ ਦੇਸ਼ਾਂ ਦਾ ਚੱਕਰ ਕੱਟਿਆ, ਉਹਨਾਂ ਨੇ ਜਗ੍ਹਾ ਜਗ੍ਹਾ ਗਏ ਨੇ, ਜਗ੍ਹਾ ਜਗ੍ਹਾ ਦੇ ਲੋਕ ਦੇਖੇ ਨੇ ਕੀ ਕਰਦੇ ਨੇ, ਉਹ ਗੱਲ ਦੱਸੀ ਹੈ ਉਹਨਾਂ ਨੇ।
ਭਾਵ ਤਾਂ ਇਹ ਹੈ ਕਿ ਉਹ ਦੱਸ ਰਹੇ ਹੈ ਕਿ ਸਿਰਫ ਸਰੀਰ ਪੱਧਰ ਤੇ ਤਾਂ ਲੋਕ ਰੌਲਾ ਪਾਈ ਜਾਂਦੇ ਹੈ ਕਿ ਜਿਹੜੀ ਆਤਮਾ ਹੈ, ਜਿਹੜਾ ਅਸਲੀ ਸਰੀਰ, ਉਹ ਕਿੱਥੇ ਗਿਆ, ਉਹਦੇ ਨਾਲ ਕੀ ਹੋ ਰਿਹਾ।
ਬਿਲਕੁਲ ਨਿਬੇੜਾ ਤਾਂ ਅੰਤ ਨਿਬੇੜਾ ਤੇ ਜੀ ਭੇਲੀ ਚ ਨਿਬੇੜਾ ਜੀ ਨਾਲ ਹੋਣਾ, ਜੀ ਦੀ ਗੱਲ ਕੋਈ ਕਰਦਾ ਨਹੀਂ, ਆ ਸਰੀਰ ਦੀ ਗੱਲ ਯਾਦ ਦੀ ਕਰੀ ਜਾਂਦੇ ਨੇ ਸਾਰੇ, ਆਹ ਗੱਲ ਕਹਿ ਰਹੇ ਨੇ। ਹਾਂ,
ਪੌੜੀ। ਤਿਨ ਕਾ ਖਾਧਾ ਪਹਿੰਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ, ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਜਿਨੀ ਗੁਰਮੁਖੀ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ।
ਜੋ ਨਾਮ ਹਰ ਰਾਤੇ, ਜਿਹੜੇ ਹਰ ਨਾਮ ਨਾਲ ਰੰਗੇ ਹੋਏ ਨੇ, ਉਹਨਾਂ ਦਾ ਸੰਸਾਰ 'ਚ ਖਾਣਾ ਪਹਿਨਣਾ ਔਰ ਉਹਨਾਂ ਦੀ ਮਾਇਆ ਸਾਰੀ ਪਵਿੱਤਰ ਹੋ ਜਾਂਦੀ ਹੈ। ਕਿਉਂ? ਉਹਨਾਂ ਨੂੰ ਪਤਾ ਵੀ ਕਿੱਥੇ ਅਸੀਂ ਖਰਚ ਕਰਨੀ ਹੈ ਮਾਇਆ, ਕਿਵੇਂ ਕਰਨੀ ਹੈ, ਕਿੱਥੇ ਨਹੀਂ ਕਰਨੀ, ਤਾਂ ਪਵਿੱਤਰ ਹੋ ਜਾਂਦੀ ਹੈ। ਉਹਨਾਂ ਕੋਲ ਗਿਆਨ ਹੈ, ਉਹਨਾਂ ਕੋਲ ਨਾਮ ਹੈ, ਉਹਨਾਂ ਦੀ ਮਾਇਆ ਵੀ ਸਫਲੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਖਰਚ ਕਰਦੇ ਨੇ, ਜਿੱਥੇ ਕਰਨੀ ਹੈ ਉੱਥੇ ਕਰਨੀ ਹੈ, ਜਿੱਥੇ ਨਹੀਂ ਕਰਨੀ ਉੱਥੇ ਨਹੀਂ ਕਰਨੀ। ਉਹਨਾਂ ਨੂੰ ਸਮਝ ਹੈ।
ਜਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਉਹਨਾਂ ਦੀਆਂ ਸਰਾਵਾਂ, ਮੰਦਰ, ਮਹਿਲ, ਘਰ ਸਾਰੇ ਪਵਿੱਤਰ ਨੇ। ਚਾਹੇ ਉਹ ਘਰ 'ਚ ਰਹਿੰਦੇ ਨੇ, ਚਾਹੇ ਮੰਦਰ 'ਚ ਰਹਿੰਦੇ ਨੇ, ਚਾਹੇ ਸਰਾਂ ਚਲਾ ਰਹੇ ਨੇ, ਚਾਹੇ ਉਹ ਸਭ ਪਵਿੱਤਰ ਹੈ। ਕਿਉਂ? ਜੇ ਨਾਮ ਦੇ ਰੰਗ 'ਚ ਰੰਗੇ ਹੋਏ ਨੇ, ਪਵਿੱਤਰ ਹੈ। ਜਿਨ ਗੁਰਮੁਖੀ ਸੇਵਕ ਸਿੱਖ ਅਭਿਆਗਤ ਜਾਏ ਵਰਸਤ, ਜਿੱਥੇ ਜਾ ਕੇ ਅਭਿਆਗਤ ਕੋਈ ਜਿਹੜੇ ਆਪਣੇ ਮੁਸਾਫਰ ਨੇ ਉੱਥੇ ਟਿਕਦੇ ਨੇ, ਉਹਨਾਂ ਨੂੰ ਆਦਰ ਨਾਲ ਰੋਟੀ ਕੱਪੜਾ ਦਿੰਦੇ ਨੇ, ਉਹਨਾਂ ਦੀ ਰਾਤ ਕਟਾਉਂਦੇ ਨੇ, ਪ੍ਰੇਮ ਕਰਦੇ ਨੇ। ਜੇ ਰਾਤ ਪੈ ਜਾਂਦੀ ਆ, ਕਹਿੰਦੇ ਨੇ ਆਓ ਜੀ ਸਾਡੇ ਧੰਨ ਭਾਗ ਨੇ ਜੇ ਤੁਸੀਂ ਆਏ, ਉਹਨਾਂ ਦੀ ਸੇਵਾ ਕਰਦੇ ਨੇ। ਉਹਨਾਂ ਦੇ ਗ੍ਰਹਿ ਮੰਦਰ ਸਭ ਪਵਿੱਤਰ ਹੋ ਜਾਂਦੇ ਨੇ ਜਿਹੜੇ ਇਹੋ ਜਿਹਾ ਕਰਦੇ ਨੇ।
ਠੀਕ ਹੈ, ਜੋ ਨਾਮ ਹਰ ਰਾਤੇ, ਉਹਨਾਂ ਵਾਸਤੇ ਇਹ ਗੱਲ ਚੱਲ ਰਹੀ ਹੈ ਜੀ।
ਹਾਂਜੀ,
ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਗੁਰਮੁਖੀ ਸਿੱਧ ਸਾਧ ਸੰਤ ਚੜ ਜਾਤੇ।
ਉਹਨਾਂ ਦੇ ਜਿਹੜੇ ਤੁਰੇ ਨੇ ਘੋੜੇ ਨੇ, ਖੁਰਜੀਨ ਨੇ, ਸਭ ਪਵਿੱਤਰ ਨੇ।
ਜੀਨ ਕੀ ਹੁੰਦਾ ਜੀ?
ਜੀਨ ਉੱਤੇ ਪਾਇਆ ਹੁੰਦਾ ਕਾਠੀ ਉਹਦੇ ਤੇ, ਬਹੁਤ ਕੀਮਤੀ ਘੋੜੇ ਦੇ ਉੱਤੇ।
ਅੱਛਾ ਜੀ।
ਸ਼ਾਹੀ ਪੁਸ਼ਾਕ ਪਾ ਕੇ ਘੋੜੇ ਦੇ ਉੱਤੇ ਕਾਠੀ ਪਾਉਣੀ, ਜਰੀ ਦੀ ਕੱਢੀ ਹੋਈ, ਸਜਾ ਕੇ ਘੋੜੇ ਨੂੰ ਫਿਰ ਉੱਤੇ ਬਿਠਾਲਣਾ, ਕਿਸੇ ਸਾਧ ਸੰਤ ਨੂੰ, ਗੁਰੂਆਂ ਨੂੰ ਦੇਣੇ, ਭੇਟ ਕਰਨੇ। ਜਿਵੇਂ ਕਾਰਾਂ ਦੇ ਵਿੱਚ ਲੋਕ ਜਿਹੜੀ ਨਵੀਂ ਲੈਂਦੇ ਨੇ, ਸੰਤਾਂ ਨੂੰ ਕਹਿੰਦੇ ਪਹਿਲਾਂ ਜੀ ਤੁਸੀਂ ਇਹਦੇ 'ਚ ਚਰਨ ਪਾਓ ਕਾਰ 'ਚ, ਇਹੋ ਜਿਹਾ ਕੁਛ ਹੈ। ਜਿੰਨੀ ਗੁਰਮੁਖ ਸਿੱਖ ਸਾਧ ਸੰਤ ਚੜ ਜਾਤੇ, ਜਿਨ੍ਹਾਂ ਤੇ ਗੁਰਸਿੱਖ ਸਾਧ ਸੰਤ ਨੂੰ ਸਵਾਰੀ ਕਰਾ ਕੇ ਉਹ ਗਾਹਾਂ ਛੱਡ ਕੇ ਆਉਂਦੇ ਨੇ।
ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ ਰਾਮ ਨਾਮ ਹਰ ਸਤ।
ਜਿਨ੍ਹਾਂ ਦੇ ਤਿੰਨ ਕੇ ਕਰਮ ਧਰਮ ਕਾਰਜ ਸਭ ਪਵਿੱਤਰ, ਉਹ ਜੋ ਵੀ ਕਰਮ ਧਰਮ ਕਰਦੇ ਨੇ, ਕਾਰਜ ਕਰਦੇ ਨੇ, ਉਹਨਾਂ ਦੇ ਕਾਰਜ ਕਰਮ ਧਰਮ ਵੀ ਪਵਿੱਤਰ ਹੋ ਜਾਂਦੇ ਨੇ। ਕੱਲੇ ਕਰਮ ਧਰਮ ਪਵਿੱਤਰ ਨਹੀਂ ਹੁੰਦੇ, ਜੋ ਬੋਲਣੇ ਪਵਿੱਤਰ ਹੈ, ਜੋ ਬੋਲੇ ਹਰ ਹਰ ਨਾਮ ਰਾਮ ਨਾਮ, ਜਿਹੜੇ ਹਰ ਹਰ ਰਾਮ ਨਾਮ ਨਾਲ ਬੋਲਦੇ ਨੇ, ਉਪਦੇਸ਼ ਕਰਦੇ ਨੇ ਹਰ ਹਰ ਨਾਮ ਦਾ, Gurmat ਦਾ ਉਪਦੇਸ਼ ਕਰਦੇ।
ਇਹਨੂੰ
ਜੋ ਬੋਲੇ ਹਰ ਹਰ ਰਾਮ ਨਾਮ
ਹਰ ਸਤ।
ਹਰ ਸੱਤ, ਉਹ ਸੱਤ ਰੂਪ ਹਰ ਦੀ ਗੱਲ ਹੈ।
ਅੱਛਾ ਜੀ।
ਜਿਹੜਾ ਅੰਦਰ ਹਰ ਹੈ ਉਹਦੀ ਗੱਲ ਕਰਦੇ ਆ। ਕਹਿੰਦੇ ਬਾਹਰ ਕੋਈ ਵਿਸ਼ਨੂੰ ਬਾਰੇ ਜਾਂ ਕ੍ਰਿਸ਼ਨ ਬਾਰੇ ਹਰ ਨਾ ਸਮਝ ਲਿਓ, ਹਮੇਸ਼ਾ ਰਹਿਣ ਵਾਲਾ ਹਰ ਹੈ, ਉਸ ਦੀ ਗੱਲ ਕਰਦੇ ਆ। ਯਾਨੀ ਜੋਤ ਦੇ ਲੈਵਲ ਦੀ ਗੱਲ ਕਰਦੇ ਆ, ਜਾਤ ਦੇ ਲੈਵਲ ਦੀ ਨਹੀਂ ਗੱਲ ਕਰਦੇ। ਹਾਂ,
ਜਿਨ ਕੈ ਪੋਤੈ ਪੁੰਨ ਹੈ, ਤੇ ਗੁਰਮੁਖ ਸਿੱਖ Guru ਪਹਿ ਜਾਤੇ।
ਪੋਤਣਾ ਹੁੰਦਾ ਕਿਸੇ ਉੱਤੇ ਹੋਰ ਪੋਚਾ ਫੇਰ ਦੇਣਾ, ਜਿਹੜੀ ਪਹਿਲਾਂ ਕਾਲਸ ਹੋਵੇ ਉਹਦੇ ਤੇ ਚਿੱਟਾ ਪੋਤਾ ਫੇਰ ਦੇਣਾ, ਚੁੱਲ੍ਹੇ ਤੇ ਪੋਤਾ ਫੇਰਦੇ ਹੁੰਦੇ ਨੇ, ਚੁੱਲ੍ਹਾ ਕਾਲਾ ਹੁੰਦਾ ਉੱਤੇ ਪਾਂਡੂ ਫੇਰਤਾ, ਉਹਨੂੰ ਪੋਤਾ ਕਹਿੰਦੇ ਨੇ। ਕਿਸੇ ਦੇ ਅਗਿਆਨਤਾ ਤੇ ਗਿਆਨ ਪੋਤ ਦੇਣਾ, ਕਿਸੇ ਦਾ ਭਰਮ ਦੂਰ ਕਰ ਦੇਣਾ, ਪੋਤਾ ਹੈ, ਪੁੰਨ ਹੈ, ਉਹ ਪੁੰਨ ਦਾ ਪੋਤਾ ਹੈ।
ਅੱਛਾ ਜੀ।
ਪੁੰਨ ਕੀ ਹੁੰਦਾ? ਕਲ ਮੈਂ ਉਹ ਪੁੰਨ ਗੁਣ ਗੋਬਿੰਦ ਗਾਵੇ, ਗੁਣ ਗੋਬਿੰਦ ਗਾ ਕੇ, ਗੁਣ ਗੋਬਿੰਦ ਨੂੰ ਸਮਝਾ ਕੇ ਉਹਨਾਂ ਦੇ ਉੱਤੇ ਉਹਨਾਂ ਦਾ ਭਰਮ ਦੂਰ ਕਰ ਦੇਣਾ।
ਗਿਆਨ ਦੇ ਕੇ ਉਹਨਾਂ ਦਾ ਅਗਿਆਨਤਾ ਦੂਰ ਕਰਦੇ ਨੇ। ਪੋਤੇ ਪੁੰਨ ਹੈ।
ਠੀਕ ਹੈ। ਸੇ ਗੁਰਮੁਖ ਸਿੱਖ Guru ਪਹਿ ਜਾਤੇ।
ਜਿਹੜੇ ਗੁਰਮੁਖ ਸਿੱਖ Guru ਕੋਲ ਜਾਂਦੇ ਨੇ, ਜਿਹੜੇ ਸ਼ਬਦ Guru ਨਾਲ ਜੁੜ ਕੇ ਉਪਦੇਸ਼ ਕਰਦੇ ਨੇ, ਅੰਤਰਾਤਮਾ ਨਾਲ ਜੁੜ ਕੇ ਉਪਦੇਸ਼ ਕਰਦੇ ਨੇ, ਹੁਕਮ ਨਾਲ ਜੁੜ ਕੇ ਉਪਦੇਸ਼ ਕਰਦੇ ਨੇ, ਆਤਮਾ ਪਰਮਾਤਮਾ ਇੱਕ ਕਰਕੇ ਉਪਦੇਸ਼ ਕਰਦੇ ਨੇ ਆਪਣੀ, ਉਹਨਾਂ ਦੀ ਪਹੁੰਚ Guru ਤੱਕ ਹੁੰਦੀ ਹੈ, ਪਰਮੇਸ਼ਰ ਤੱਕ ਹੁੰਦੀ ਹੈ, ਉਹਨਾਂ ਨੂੰ ਉੱਥੋਂ ਮਿਲਦੀ ਹੈ। ਹਾਂਜੀ।
ਨਹੀਂ, ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ ਜਿਨ ਕੇ ਪੋਤੇ ਪੁੰਨ ਹੈ, ਵੀ ਜਿਨ੍ਹਾਂ ਨੇ ਇਹੋ ਜਿਹਾ ਪੁੰਨ ਦਾ ਪੋਤਾ ਕਿਸੇ ਪਰ ਲਾਇਆ ਹੈ, ਉਹ ਗੁਰਸਿੱਖ ਜਿਹੜੇ ਹੈ ਉਹ Guru ਕੋਲ ਜਾਂਦੇ ਆ ਫਿਰ।
ਜਿਹੜੇ ਐਸਾ ਪੁੰਨ ਕਰਦੇ ਨੇ, ਭਰਮ ਦੂਰ ਕਰਦੇ ਨੇ, ਉਹਨਾਂ ਦੀ Guru ਤੱਕ ਅਪਰੋਚ ਹੋ ਜਾਂਦੀ ਹੈ।
ਠੀਕ ਹੈ ਜੀ।
Guru ਕੋਲ ਅਪਰੋਚ ਹੋਏ ਤੇ ਬਿਨਾਂ ਇਹ ਪੋਤੇ ਪੁੰਨ ਹੋਏ ਨਹੀਂ ਸਕਦਾ। ਆ ਜਿਹੜਾ Gurbani ਦਾ ਜਿਹੜਾ ਕਥਨ ਹੈ, ਇਹ ਸ਼ਬਦ Guru ਨਾਲ ਜੁੜੇ ਤੇ ਬਿਨਾਂ, ਨਾਮ ਨਾਲ ਜੁੜੇ ਤੇ ਬਿਨਾਂ ਕਥਨ ਹੋ ਹੀ ਨਹੀਂ ਸਕਦਾ। ਕਹਿਣ ਦਾ ਭਾਵ ਇਹ,
ਉਹੀ ਗੁਰਮੁਖ ਹੈ, ਉਹੀ ਸਿੱਖ ਹੈ,
ਉਹਨਾਂ ਦੀ ਸੁਰਤ ਸ਼ਬਦ ਤੱਕ ਪਹੁੰਚ ਜਾਂਦੀ ਹੈ। ਉਹਨਾਂ ਦੀ ਸੁਰਤ ਔਰ ਸ਼ਬਦ ਦਾ ਮੇਲ ਹੋ ਕੇ ਹੀ ਉਹ ਗੱਲ ਕਰਦੇ।
ਠੀਕ ਹੈ ਜੀ। ਇੱਥੇ 16ਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।